ਕੀ ਨਾਮ ਹੈ ਤੁਹਾਡਾ ਜੀ?
ਬੂਟਾ ਸਿੰਘ ਜੀ।
ਅੱਛਾ ਬੂਟਾ ਸਿੰਘ ਜੀ, ਕੀ ਹੋਈ ਸੀ ਜਿਹੜੀ ਤੁਹਾਡਾ ਇਹ ਅ, ਸਿਲਸਿਲਾ ਚੱਲ ਰਿਹਾ ਜੀ ਗਲੀ ਨੂੰ ਲੈ ਕੇ ਜੀ?
ਇਹ ਜੀ ਸਾਡੀ ਆਪਦੀ ਪੈਲੀ ਆ, ਅਸੀਂ ਆਪਦੇ ਪੈਲੀ ਤੇ ਆਪਦੇ ਘਰੇ ਅ, ਲਾਇਆ ਮਤਲਬ ਗੇਟ।
ਹੂੰ।
ਅਸੀਂ ਘਰੇ ਨਹੀਂ ਸੀਗੇ ਜੀ, ਨਾ ਮੁੰਡਿਆਂ ਚੋਂ ਕੋਈ ਘਰੇ ਸੀਗਾ।
ਹੂੰ।
ਇਹਨਾਂ ਨੇ ਬਾਹਰੋਂ ਬੰਦੇ ਸੱਦ ਕੇ ਚਾਲੀ ਪੰਜਾਹ ਸਾਡੀ ਗੈਰ ਹਾਜ਼ਰੀ 'ਚ, ਸਾਡੀਆਂ ਕੱਲੀਆਂ ਬੁੜੀਆਂ ਘਰੇ ਸੀਗੀਆਂ, ਇਹਨਾਂ ਨੇ ਢਾਹ ਤਾ ਜੀ, ਸਮੇਤ ਗੇਟ ਢਾਹ ਕੇ ਆਪਦੇ ਘਰੇ ਲੈ ਗਏ, ਇੱਟਾਂ ਵੀ ਘਰੇ ਲੈ ਗਏ ਜੀ।
ਹੂੰ। ਹੂੰ। ਨਹੀਂ, ਮਤਲਬ ਜਿਹੜਾ ਮਸਲਾ ਪੂਰਾ ਕੀ ਆ ਇਹ? ਤੁਸੀਂ ਇਹ ਖਰੀਦੀ ਸੀ ਜਗ੍ਹਾ ਇਹ?
ਨਹੀਂ ਜੀ, ਇਹ ਤਾਂ ਸਾਡੀ ਆਪਦੀ ਜੱਦੀ ਹੈ ਜੀ।
ਅੱਛਾ, ਜੱਦੀ ਜਗ੍ਹਾ ਗੀ।
ਹਾਂ, ਸਾਡੇ ਪਿਓ ਦਾਦੇ ਦੀ ਜ਼ਮੀਨ ਆ ਜੀ ਇਹ। ਇਹਨਾਂ ਕੋਲ ਕੋਈ ਰਜਿਸਟਰੀ ਨਹੀਂ ਜੀ, ਇਹ ਸਾਡੇ ਨਾਲ ਧੱਕਾ ਕਰ ਰਹੇ ਨੇ।
ਤੁਹਾਡੇ ਕੋਲ ਇਹਦੇ ਡਾਕੂਮੈਂਟ ਹੈਗੇ ਨੇ ਸਾਰੇ?
ਹਾਂ ਜੀ, ਸਾਰੇ ਡਾਕੂਮੈਂਟ ਨੇ ਜੀ।
ਕੀ ਕੀ ਪ੍ਰੂਫ ਹੈ ਤੁਹਾਡੇ ਕੋਲੇ?
ਸਾਡੇ ਕੋਲ ਜੀ ਜਿਹੜਾ ਮੇਰੇ ਪਿਓ ਦੇ ਨਾਮ ਚੜੀ ਪਿਆ ਸਾਰਾ ਉਹ ਆ, ਦਾਦੇ ਦੇ ਨਾਮ ਵਾਲੇ ਸਾਰੇ ਪ੍ਰੂਫ ਨੇ ਜੀ।
ਹੂੰ। ਜਾਣੀ ਲੋੜ ਪੈਂਦੇ ਦਿਖਾ ਸਕਦੇ ਹੋ ਤੁਸੀਂ?
ਹਾਂ ਜੀ, ਲੋੜ ਪੈਣ ਤੇ ਦਿਖਾ ਸਕਦੇ ਹਾਂ ਜੀ।
ਠੀਕ ਹੈ।
ਹਾਂਜੀ ਹਾਂ।
ਹੁਣ ਤੁਹਾਡਾ ਕੀ ਮੰਗ ਆ, ਕੀ ਕਹਿੰਦੇ ਹੋ ਕੀ?
ਸਾਡੀ ਮੰਗ ਇਹ ਹੈ ਜੀ, ਸਾਡਾ ਗੇਟ ਉੱਥੇ ਉੱਥੇ ਹੀ ਲਾਇਆ ਜਾਵੇ, ਕਿਉਂ ਸਾਡੀ ਜ਼ਮੀਨ ਆ ਜੀ ਇਹ, ਤੇ ਸਾਡੇ ਨਾਲ ਧੱਕਾ ਹੋ ਰਿਹਾ ਹੈ।
ਹੂੰ।
ਹਾਂਜੀ।
ਇਹ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਕੋਈ ਐਫ ਆਈ ਆਰ ਦਰਜ ਕਰਾਈ ਹੈ ਜੀ?
ਹਾਂ ਜੀ ਹਾਂ, ਜਦੋਂ ਇਹ ਜੀ ਸਾਡਾ ਗੇਟ ਮਤਲਬ ਕੱਲ੍ਹ ਸਾਡੀ ਗੈਰ ਹਾਜ਼ਰੀ 'ਚ ਢਾਇਆ ਗਿਆ, ਤੇ ਉਸ ਤੋਂ ਬਾਅਦ ਸਾਡੀਆਂ ਮਤਲਬ ਬੁੜੀਆਂ ਇਕੱਲੀਆਂ ਘਰੇ ਸੀਗੀਆਂ ਜੀ, ਇਹਨਾਂ ਨੇ ਜਾ ਕੇ ਐਫ ਆਈ ਆਰ ਦਰਜ ਕਰਾਈ।
ਤਾਂ ਹੂੰ। ਹੂੰ।
ਜਿਹੜੇ ਬੰਦੇ ਸੀ ਮੌਕੇ ਤੇ ਉਹਨਾਂ ਦੇ ਨਾਮ ਲਿਖਾਇਆ ਢਾਉਣ ਵਾਲਿਆਂ ਦੇ। ਹਾਂ, ਇਹ ਇਹਨਾਂ ਗੇਟ ਆਇਆ ਰਾਣੀ ਕੌਰ ਆ ਜੀ, ਮਹਾ ਸਿੰਘ ਆ ਜੀ, ਤੇ ਇਹ ਮਾਲਕ ਨੇ ਖੁਦ।
ਹੂੰ। ਹੂੰ।
ਇਹਨਾਂ ਦੇ ਬੰਦੇ ਸੱਦੇ ਵੀ ਜੀ, ਉਹਨਾਂ ਦੇ ਨਾਮ ਬਾਰੇ ਤਾਂ ਬਾਕੀ ਇਹਨਾਂ ਨੂੰ ਪਤਾ, ਇਹਨਾਂ ਨੇ ਲਿਖਾਏ ਨੇ ਜੀ ਉੱਥੇ।
ਜੀ।
ਮੈਂ ਸੀਗੇ, ਮੇਰੇ ਨਣਦ ਸੀਗੇ ਔਰ ਚਾਚੀ ਸੀਗੀ।
ਅੱਛਾ, ਅ, ਕਿੰਨੇ ਬੰਦੇ ਸੀਗੇ ਜਿਹੜੇ ਗੇਟ ਢਾਉਣ ਆਏ ਨੇ?
ਸੀਗੇ ਪੰਦਰਾਂ ਵੀਹ ਜਾਣੇ।
ਪੰਦਰਾਂ ਵੀਹ ਜਾਣੇ ਸੀਗੇ। ਤਾਂ ਕੀ ਹੋਇਆ ਫਿਰ ਉਸ ਤੋਂ ਬਾਅਦ ਜੋ ਗੇਟ ਢਾਉਣ ਆਏ ਆ?
ਇਸ ਤੋਂ ਬਾਅਦ ਗੇਟ ਢਾਹ ਕੇ ਬਾਅਦ 'ਚੋਂ ਇਹਨਾਂ ਨੇ ਸਾਰਾ ਵੀ ਆਹ ਚੱਕਤਾ ਇੱਥੋਂ ਅਤੇ ਗੇਟ ਗੂਟ ਚੱਕ ਕੇ ਅੰਦਰ ਲੈ ਗਏ, ਇੱਟਾਂ ਵੀ ਅੰਦਰ ਲੈ ਗਏ ਸਾਰੀਆਂ ਚੱਕ ਕੇ। ਅਸੀਂ ਘਰੇ ਸੀਗੇ, ਅਸੀਂ ਅੰਦਰ ਸੀਗੇ ਅਤੇ ਬਾਅਦ 'ਚ ਜਦੋਂ ਗੇਟ ਢਾਹਿਆ ਸਾਰਾ ਅੰਦਰ ਲੈ ਗਏ, ਜਾਣੀ ਕਿ ਸਾਨੂੰ ਗਾਲਾਂ ਕੱਢਣ ਲੱਗ ਗਏ, ਸਾਡੇ ਮਗਰ ਪੈ ਗਏ ਇੱਟਾਂ ਲੈ ਕੇ।
ਹਾਂ, ਤਾਂ ਤੁਹਾਡੇ ਮਗਰ ਕਿਉਂ ਪੈ ਗਏ? ਤੁਸੀਂ ਕੀ ਕਰਦੇ ਸੀ ਉਸ ਵਕਤ?
ਹਾਂਜੀ।
ਤੇ ਫਿਰ ਤੁਸੀਂ ਕੀ ਦੇਖਿਆ ਜਦੋਂ ਬਾਹਰ ਨਿਕਲਿਆ ਤੁਸੀਂ?
ਅਸੀਂ ਵੇਖਿਆ ਗੇਟ ਢਾਈ ਜਾਂਦੇ ਸੀਗੇ।
ਹੂੰ।
ਹਾਂਜੀ।
ਢਾਹ ਕੇ ਅੰਦਰ
ਬਾਅਦ ਮੈਂ ਹੀ ਬਾਹਰ ਨਿਕਲੀ, ਵੀਡੀਓ ਬਣਾਉਣ ਲੱਗ ਗਈ, ਫਿਰ ਮਗਰ ਪੈ ਗਏ ਇੱਟਾਂ ਲੈ ਕੇ।
ਫਿਰ ਮੈਂ ਭੱਜ ਕੇ ਅੰਦਰ।
ਫਿਰ ਮੈਂ ਭੱਜ ਕੇ ਅੰਦਰ ਵੜ ਗਈ।
ਅੱਛਾ, ਤੁਸੀਂ ਵੀਡੀਓ ਇਹਨਾਂ ਦੀ ਤੁਹਾਡੇ ਕੋਲੇ ਹੈਗੀ ਹੈ ਢਾਉਂਦਿਆਂ ਦੀ, ਗੇਟ ਢਾਉਂਦਿਆਂ ਦੀ?
ਹਾਂਜੀ।
ਹਾਂਜੀ।
ਠੀਕ ਹੈ।
ਹਾਂਜੀ।
ਹਾਂਜੀ ਭੈਣੇ, ਹਾਂ, ਕੀ ਘਟਨਾ ਘਟੀ ਸੀਗੀ ਜੀ?
ਗੱਲ ਵੀਰ ਜੀ ਐਂ ਸੀ, ਪਹਿਲਾਂ ਸਾਡੀ ਗਲੀ ਬਣੀ ਹੋਈ, ਧੱਕੇ ਨਾਲ ਗਲੀ ਬਣਾਤੀ। ਸਾਡੀ ਆਪਦੀ ਜ਼ਮੀਨ ਆ, ਅਸੀਂ ਆਪਦੀ ਜ਼ਮੀਨ 'ਚ ਸਾਰਾ ਘਰ ਸਾਡਾ ਆਪਦੀ ਜ਼ਮੀਨ 'ਚ ਪਾਇਆ ਗਿਆ।
ਤੇ ਖੜ
ਜਦੋਂ ਅਸੀਂ ਸਰਪੰਚਣੀ ਨੂੰ ਰੋਕਿਆ ਵੀ ਇਹ ਗਲੀ ਬਣਾਉਣੀ ਨਹੀਂ ਹੈਗੀ, ਤਾਂ ਸਰਪੰਚਣੀ ਨੇ ਧੱਕੇ ਨਾਲ ਸਾਡੀ ਗਲੀ ਬਣਾਈ।
ਹੂੰ। ਹੂੰ।
ਤਾਂ ਸਾਨੂੰ ਕਹਿੰਦੀ ਆ ਕਿ ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਗਲੀ ਬਣਾ ਦਿੰਦੀ।
ਹੂੰ।
ਜਦੋਂ ਅਸੀਂ ਪੈਸੇ ਤੋਂ ਇਨਕਾਰ ਕਰਤਾ ਤਾਂ ਸਾਨੂੰ ਗਲੀ ਧੱਕੇ ਨਾਲ ਬਣਾ ਗਈ ਤੇ ਹੁਣ ਸਾਡੇ ਨਾਲ ਕਾਰਵਾਈ ਕਰਦੀ ਆ।
ਹੂੰ।
ਅਸੀਂ ਗੇਟ ਲਾਉਂਦੇ ਹਾਂ ਤਾਂ ਸਾਡੇ ਗੇਟ ਢਹਾਈ ਜਾਂਦੇ ਆ।
ਹੂੰ।
ਅਸੀਂ ਬਾਹਰ ਸੀ ਜੀ, ਮੇਰੀ ਇੱਕ ਧੀ ਸੀਗੀ ਤੇ ਇੱਕ ਮੇਰੀ ਨੂੰਹ ਸੀ ਘਰੇ। ਜਦੋਂ ਉਹਨਾਂ ਨੇ ਗੇਟ ਭਾ ਧਰਿਆ ਕਿ ਢਾਉਣ ਲੱਗੇ ਤਾਂ ਇਹਨਾਂ ਨੇ ਜਦੋਂ ਬਾਹਰ ਨਿਕਲ ਕੇ ਦੇਖਿਆ ਤਾਂ ਇਹਨਾਂ ਦੇ ਰੋੜੇ ਚਲਾਏ ਉਹਨਾਂ ਨੇ, ਤੇ ਗੇਟ ਢਾਹ ਕੇ ਆਪਦੇ ਅੰਦਰ ਲੈ ਗਏ, ਇੱਟ ਵੱਟਾ ਵੀ ਸਾਰਾ ਅੰਦਰ ਲੈ ਗਏ, ਕੁਛ ਨਹੀਂ ਛੱਡਿਆ ਸਾਡਾ ਸਭ ਕੁਛ। ਜਦੋਂ ਅਸੀਂ ਆਏ ਤੇ ਉਹਨਾਂ ਦੇ ਪੰਜਾਹ ਬੰਦੇ ਇੱਥੇ ਇਕੱਠੇ ਕੀਤੇ ਹੋਏ ਸੀ ਤੇ ਮੇਰੀ ਨੂੰਹ ਦੇ ਤੇ ਮੇਰੀ ਕੁੜੀ ਦੇ ਮਗਰ ਪਏ ਹੋਏ ਸੀ, ਇੱਟਾਂ ਰੋੜੇ ਉਹਨਾਂ ਦੇ ਸਿੱਟੇ ਹੋਏ ਸੀ ਬਾਹਰ ਚ। ਅਸੀਂ ਆ ਕੇ ਪੁਲਿਸ ਨੂੰ ਦਿਖਾਇਆ ਵੀ ਆਹ ਦੇਖੋ, ਸਾਡਾ ਮੌਕਾ ਦੇਖਿਆ ਜਾਵੇ। ਪੁਲਿਸ ਨੇ ਸਾਡੇ ਮੌਕਾ ਦੇਖਿਆ ਜੀ ਆ ਕੇ।
ਹੁਣ ਤੱਕ ਕੋਈ ਪੁਲਿਸ ਨੇ ਕੋਈ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਕਿ ਨਹੀਂ ਕੀਤੀ ਜੀ?
ਹਾਂਜੀ, ਕਰਦੇ ਆ, ਕਾਰਵਾਈ ਕਰਦੇ ਆ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਡਾ ਉੱਥੇ ਗੇਟ ਲੱਗਣਾ ਚਾਹੀਦਾ, ਕਿਉਂਕਿ ਅਸੀਂ ਆਪਦੀ ਜ਼ਮੀਨ 'ਚ ਬੈਠੇ ਹਾਂ, ਸਾਡੇ ਪਿਓ ਦਾਦੇ ਦੀ ਜ਼ਮੀਨ ਆ। ਜਿਹੜੀ ਜਨਾਨੀ ਸਾਡੇ ਗੇਟ ਕੱਢੀ ਬੈਠੀ ਆ, ਉਹਦੇ ਕੋਲੇ ਕੋਈ ਪ੍ਰੂਫ ਨਹੀਂ, ਜਾਂ ਸਾਨੂੰ ਉਹ ਪ੍ਰੂਫ ਦੇ ਦੇਵੇ ਵੀ ਹਾਂ ਜਿਹੜੇ ਨੇ ਉਹਨੇ ਜ਼ਮੀਨ ਵੇਚੀ ਆ ਉਹਨੂੰ, ਤੇ ਉਹ ਆਪਦੇ ਨਾਂ ਦਿਖਾ ਦੇਵੇ ਵੀ ਸਾਡੇ ਨਾਂ ਜ਼ਮੀਨ ਹੈਗੀ ਆ ਤਾਂ ਅਸੀਂ ਛੱਡਾਂਗੇ। ਜ਼ਮੀਨ ਸਾਡੇ ਨਾਂ ਗੀ, ਉਹਨਾਂ ਕੋਲੇ ਕੋਈ ਪ੍ਰੂਫ ਨਹੀਂ, ਉਹ ਪ੍ਰੂਫ ਆਪਦੇ ਤਿਆਰ ਕਰ ਲੈਣ, ਸਾਨੂੰ ਅਸੀਂ ਉੱਥੇ ਗਲੀ 'ਚ ਬਣਾ ਲਾਂਗੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਜੀ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਉਹ ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਆ ਵੀ ਸਾਡਾ ਇਨਸਾਫ ਮਿਲਣਾ ਚਾਹੀਦਾ ਸਾਨੂੰ, ਜੋ ਅਸੀਂ ਕਹਿੰਦੇ ਹਾਂ ਸਾਨੂੰ ਉਹ ਹੋਣਾ ਚਾਹੀਦਾ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਸਾਡੇ ਐਡਾ ਇਲਜ਼ਾਮ ਉਹਨਾਂ ਨੇ ਕੀਤਾ ਸਾਡੇ ਘਰੇ ਚੋਰੀ ਟੱਪੇ ਦਾ, ਤੇ ਗੇਟ ਸਾਡੇ ਕੱਲ੍ਹ ਹਜੇ ਵੀਹ ਹਜ਼ਾਰ ਦੀ ਲਿਆ ਕੇ ਲਾਏ ਸੀਗੇ ਤੇ ਸਾਰੀ ਇੱਟ ਘਰੇ ਲੈ ਗਏ ਉਹ ਚੱਕ ਕੇ, ਤੇ ਸਾਰੇ ਸਾਡੇ ਗੇਟ ਭੰਨ ਕੇ ਅੰਦਰ ਲੈ ਗਏ। ਤੇ ਸਾਨੂੰ ਹਜੇ ਵੀ ਇਹਨਾਂ ਤੋਂ ਖਤਰਾ ਗਾ, ਅਹ ਇਹ ਬੰਦੇ ਬਹੁਤ ਸਾਦੀ ਆ, ਜਨਾਨੀ ਜਨਾਨੀ ਆ, ਮੇਰੇ ਘਰ ਵਾਲਾ ਮਰਿਆ ਵਾ, ਤੇ ਅਸੀਂ ਕੀ ਕਰੀਏ? ਇਹ ਤਾਂ ਵੀਹ ਬੰਦੇ ਪੰਜਾਹ ਸੱਦ ਲੈਂਦੀ ਆ, ਤੇ ਸਾਡੇ ਕਦੇ ਵੀ ਆਏ ਕੋਈ ਬੰਦੇ, ਦੇਖੋ ਸਾਡੇ ਘਰ ਦੇ ਬੰਦੇ ਆ, ਉਹਨਾਂ ਨੂੰ ਵੀ ਕਹਿ ਦਿੰਦੇ ਆ ਬੰਦੇ ਆਏ ਆ। ਫੁੱਲ ਵਾਲਾ ਪਿਆ ਗਾ, ਸਾਨੂੰ ਕੁਛ ਵੀ ਕਰ ਸਕਦੇ ਆ।
ਹਾਂਜੀ ਵੀਰੇ, ਕੀ ਗੱਲ ਹੋਈ ਸੀ ਤੁਹਾਡੇ ਨਾਲ ਜੀ?
ਬਸ ਇਹੀ ਗੱਲ ਹੋਈ ਆ ਜੀ, ਸਾਨੂੰ ਕ- ਧਮਕੀਆਂ ਦਿੰਦੇ ਆ ਫੋਨ 'ਤੇ, ਗਾਲਾਂ ਕੱਢਦੇ ਆ, ਕਦੇ ਬੈਲੀ ਬੈਲੀ ਤੁਸੀਂ ਸਾਨੂੰ ਮਿਲੋ ਆ ਕੇ, ਤੇ ਪਿੰਡ ਸਾਨੂੰ ਬਾਹਰ ਨਹੀਂ ਦਿੰਦੇ ਜੀ, ਰਾਹਾਂ 'ਤੇ ਬੰਦੇ ਖੜ੍ਹਾ ਕਿਰਪਾਨਾਂ ਕਿਰਪੂਨਾਂ ਲੈ ਕੇ।
ਹੂੰ ਹੂੰ ਹੂੰ
ਬਾਕੀ ਇਹਨਾਂ ਤੋਂ ਖਤਰਾ ਜੀ ਸਾਨੂੰ।
ਕਿੰਨਾ ਤੋਂ ਖਤਰਾ ਜੀ?
ਆਹ ਗੁਆਂਢੀਆਂ ਤੋਂ ਜੀ।
ਕੀ ਨਾਂ ਜੀ ਉਹਨਾਂ ਦੇ?
ਇਹਨਾਂ ਦਾ ਇੱਕ ਰਾਣੀ ਕੌਰ ਆ ਜੀ, ਬਾਕੀ ਇਹਦਾ ਮੁੰਡਾ ਜੀ, ਬਾਕੀ ਇਹਨਾਂ ਦੇ ਘਰਾਂ 'ਚ ਦੂਜੇ ਗੁਰਦਾਰ ਵਰਗੇ ਜੀ, ਬਾਕੀ ਪਿੰਡ ਦੀ ਲਗੌੜਾ ਜੀ ਇਕੱਠੇ ਇਹਨਾਂ ਨਾਲ ਹੋਈ ਵੀ।
ਹੂੰ
ਸਾਡੇ ਇਹਨੂੰ ਖਤਰਾ ਜੀ ਇਹਨਾਂ ਨੂੰ ਜੀ, ਸਾਨੂੰ ਸਾਨੂੰ ਤਾਂ ਪਿੰਡੋਂ ਨਿਕਲਣਾ ਵੀ ਮਸਲਾ ਹੱਲ ਕਰਕੇ ਦਿਓ ਜੀ, ਵੀ ਸਾਡਾ ਇਹਨਾਂ ਤੋਂ ਬਹੁਤ ਖਤਰਾ ਜੀ ਸਾਨੂੰ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਜਸਪ੍ਰੀਤ ਸਿੰਘ।
ਅੱਛਾ ਜਸਪ੍ਰੀਤ ਸਿੰਘ ਜੀ, ਕੀ ਗੱਲ ਹੋਈ ਹੈ?
ਇਹ ਪਹਿਲਾਂ ਤਾਂ ਜੀ ਸਾਡੀ ਗਲੀ ਧੱਕੇ ਨਾਲ ਸਾਡੇ ਅੰਦਰ ਬਣਾ ਗਏ। ਇਹ ਸਾਡੀ ਜੱਦੀ ਜ਼ਮੀਨ ਆ, ਮੇਰੇ ਪੜਦਾਦਾ ਜੀ ਦਾ ਪ੍ਰੂਫ ਆ, ਇੰਤਕਾਲ ਪਿਆ ਸਾਡੇ ਕੋਲ ਪਿਆ।
ਹੂੰ ਹੂੰ
ਉਹ ਤੋਂ ਬਾਅਦ ਦਾਦਾ ਜੀ ਮੇਰੇ ਵਾਰਸ ਬਣਦੇ ਆ, ਸੁਸਾਇਟੀ ਦੀ ਜ਼ਮੀਨ ਆ।
ਹੂੰ
ਇਹਨਾਂ ਨੇ ਪਹਿਲਾਂ ਤਾਂ ਸਾਡੇ ਨਾਲ ਨਜਾਇਜ਼ ਗਲੀ ਵਾਲਾ ਧੱਕਾ ਕੀਤਾ।
ਹੂੰ
ਚਲੋ ਅਸੀਂ ਇਹਨਾਂ ਨੂੰ ਰੋਕਿਆ ਸੀ ਉਸ ਦਿਨ, ਮੈਂ ਵੀ, ਵੱਡਾ ਭਰਾ ਬਾਹਰ ਗਿਆ ਹੋਇਆ ਸੀ, ਡੈਡੀ ਵੀ ਘਰ ਨਹੀਂ ਸੀ, ਮੈਂ ਵੀ ਕੰਮ 'ਤੇ ਸੀਗਾ।
ਹੂੰ
ਇਹਨਾਂ ਨੇ ਮੰਮੀ ਇਕੱਲੀ ਘਰੇ ਸੀਗੀ, ਉਹਨਾਂ ਨੂੰ ਧੱਕੇ ਧੁੱਕੇ ਮਾਰ ਕੇ ਇਹਨਾਂ ਨੇ ਧੱਕੇ ਨਾਲ ਗਲੀ ਬਣਾਤੀ।
ਹੂੰ ਹੂੰ
ਮੁੜ ਕੇ ਹੁਣ ਜਦੋਂ ਅਸੀਂ ਗੇਟ ਲਾਉਣ ਲੱਗੇ ਹਾਂ, ਉੱਥੇ ਗੇਟ ਲਾਇਆ ਸੀ ਤੇ ਇਹਨਾਂ ਨੇ ਚਾਲੀ ਪੰਜਾਹ ਬੰਦੇ ਸੱਦ ਕੇ ਉਹ ਗੇਟ ਪਹਿਲਾਂ ਹੀ, ਅਸੀਂ ਪਹਿਲਾਂ ਵੀ ਕੌਲੇ ਬਣਾਏ ਸੀਗੇ, ਇਹਨਾਂ ਨੇ ਪਹਿਲਾਂ ਵੀ ਕੌਲੇ ਢਹਾਤੇ ਸਾਡੇ, ਹੁਣ ਅਸੀਂ ਦੁਬਾਰਾ ਕੌਲੇ ਬਣਾਏ ਸੀਗੇ।
ਹੂੰ ਹੂੰ ਹੂੰ
ਗੇਟ ਲਾਇਆ ਸੀਗਾ, ਗੇਟ ਲਾ ਕੇ ਅਸੀਂ ਕੰਮ ਤੇ ਚਲੇ ਗਏ।
ਹੂੰ ਹੂੰ
ਭਰਾ, ਡੈਡੀ, ਮੈਂ ਘਰੇ, ਮੇਰੀ ਮੰਮੀ, ਭਾਬੀ ਤੇ ਭੈਣ ਸੀਗੇ, ਇੱਕ ਭਾਂਜਾ ਸੀਗਾ।
ਹੂੰ
ਇਹਨਾਂ ਨੇ ਉਹਨਾਂ ਨੂੰ ਬੁੜੀਆਂ ਨੂੰ ਇਕੱਲੇ ਦੇਖ ਕੇ ਪਹਿਲਾਂ ਪੰਜ ਸੱਤ ਜਣੇ ਆਏ, ਆ ਕੇ ਗੇਟ ਭੰਨਤਾ, ਕੌਲੇ ਢਾਹ ਤੇ।
ਗੇਟ ਚੱਕ ਕੇ ਅੰਦਰ ਲੈ ਗਏ, ਇੱਟਾਂ ਵੀ ਸਾਰਾ ਕੁਝ ਚੱਕ ਕੇ ਅੰਦਰ ਲੈ ਗਏ। ਮੁੜ ਕੇ ਧਮਕੀਆਂ ਦੇਣ ਲੱਗ ਗਏ ਮੰਮੀ ਹੁਣਿਆਂ ਨੂੰ, ਭਾਬੀ ਹੁਣਿਆਂ ਨੂੰ, ਐਂ ਕਰ ਦਾਂਗੇ, ਜਿਉਂ ਕਰ ਦਿਆਂਗੇ। ਤੇ ਮੁੜ ਕੇ ਚਾਲੀ ਪੰਜਾਹ ਬੰਦੇ ਇਕੱਠੇ ਹੋ ਕੇ ਡਾਂਗਾ ਲੈ, ਕਿਰਪਾਨਾਂ ਲੈ ਕੇ ਆਏ। ਸਾਨੂੰ ਪੁੱਛਣ ਲੱਗ ਗਏ ਵੀ ਕਿੱਥੇ ਆਓ। ਬਾਅਦ 'ਚ ਸਾਨੂੰ ਵੀ ਫੋਨ ਲਾਉਣ ਲੱਗ ਗਏ ਵੀ ਆ ਜਾਓ ਵੱਡੇ ਬੇਲੀਓ, ਤੁਸੀਂ ਕਿੱਥੇ ਹੋ, ਇੱਦਾਂ ਇੱਦਾਂ ਕਰਕੇ ਤੁਸੀਂ ਘਰ ਨਹੀਂ ਆਏ।
ਹਾਂਜੀ ਵੀਰੇ, ਇਨਸਾਫ ਦੀ ਕੀ ਮੰਗ ਕਰਦੇ ਹੋ?
ਮੇਰੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਕੋਲੇ ਉੱਥੇ ਹੀ ਲਗਾਏ ਜਾਣ, ਸਾਡੇ ਨਾਲ ਧੱਕਾ ਹੋ ਰਿਹਾ, ਸਾਡੀ ਜਿਹੜੀ ਬਣਦੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ। ਇਹ ਕੱਲ੍ਹ ਸਾਨੂੰ ਹੁਣ ਫੋਨ ਕਰਕੇ ਕਹਿੰਦੇ ਵੀ ਤੁਸੀਂ ਕਿੱਥੇ ਹੋ ਵੱਡੇ ਬੇਲੀਓ, ਆ ਜਾਓ। ਅਸੀਂ ਤਾਂ ਘਰ ਨਹੀਂ ਆਉਣ ਲੱਗੇ, ਦਿਹਾੜੀਦਾਰ ਬੰਦੇ ਹਾਂ, ਸਾਨੂੰ ਘਰ ਨਹੀਂ ਆਉਣ ਦਿੰਦੇ, ਰਾਹ 'ਚ ਖੜ੍ਹੇ ਆ ਗੱਡੀਆਂ ਲਈ, ਕਿਰਪਾਨਾਂ ਲਈ। ਸਾਨੂੰ ਕਹਿੰਦੇ ਆ ਜਾਓ ਮਿਲੇ, ਤੁਹਾਡਾ ਇੱਕ ਪਾਸਾ ਕਰਨਾ ਸੀ। ਸਾਨੂੰ ਸਾਡੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜੀ ਇਹਨਾਂ 'ਤੇ ਬਣਦੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ।
ਕੀ ਨਾਮ ਵੱਡੇ ਵੀਰੇ?
ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਸਿੰਘ, ਕੀ ਗੱਲ ਹੋਈ ਸੀਗੀ ਇਹਨਾਂ ਦੀ?
ਇਹਨਾਂ ਦੀ ਲੜਾਈ ਕੋਲਿਆਂ ਦੇ ਪਿੱਛੇ ਹੋਈ ਸੀਗੀ ਅਤੇ ਅਸੀਂ ਬਣਾਏ ਸੀਗੇ ਕੋਲੇ ਅਤੇ ਗੇਟ ਵੀ ਲਾਤੇ ਸੀਗੇ ਅਤੇ ਗੇਟ ਗੂਟ ਲਾ ਕੇ ਅਸੀਂ ਕੰਮ 'ਤੇ ਚੱਲ ਗਏ ਹੈਗੇ।
ਹੂੰ ਹੂੰ ਹੂੰ
ਉਹ ਤੋਂ ਬਾਅਦ ਇਹਨਾਂ ਦੇ ਸੱਤ ਅੱਠ ਬੰਦੇ ਆਏ, ਉਹਨਾਂ ਨੇ ਜੀ ਇਹਨਾਂ ਦੇ ਗੇਟ ਭੰਨਤੇ।
ਠੀਕ ਹੈ।
ਗੇਟ ਭੰਨੇ ਹੋਏ, ਉਹ ਤੋਂ ਬਾਅਦ ਜੀ ਇਹਨਾਂ ਨੇ ਘਰੇ ਬੁੜੀਆਂ ਸੀਗੀਆਂ ਅਤੇ ਬੁੜੀਆਂ ਨੇ ਸਾਨੂੰ ਫੋਨ ਲਾ ਕੇ ਦੱਸਿਆ ਵੀ ਇਹਨਾਂ ਨੇ ਗੇਟ ਭੰਨਤੇ ਹੈਗੇ ਅਤੇ ਅਸੀਂ ਕੰਮ ਤੋਂ ਆ ਗਏ।
ਹੂੰ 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 ਕਦੋਂ ਆਏ ਫਿਰ ਕੀ ਹੋਇਆ ਸੀਗਾ ਜੀ?
ਕੰਮ ਤੋਂ ਆਇਆ ਜਦੋਂ ਦੇਖਿਆ ਸੀ ਘਰ ਦੇ ਜਿਹੜੇ ਗੇਟ ਸੀਗੇ ਜੀ, ਗੇਟ ਭੰਨ ਭੁੰਨ ਕੇ ਕੋਲੇ ਦੀਆਂ ਇੱਟਾਂ ਸੀਗੀਆਂ ਜੀ ਜਿਹੜੀਆਂ ਵੀ ਉਹ ਆਪਦੇ ਇਹਨਾਂ ਨੇ ਘਰੇ ਰੱਖ ਲਈਆਂ ਸੀਗੀਆਂ ਜੀ।
ਹੂੰ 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 ਚੱਕ ਕੇ ਲੈ ਗਏ?
ਹਾਂਜੀ ਹਾਂ, ਨਾ ਗੇਟ ਵੀ ਚੱਕ ਕੇ ਲੈ ਗਏ, ਨਾ ਇੱਟਾਂ ਵੀ ਚੱਕ ਕੇ ਲੈ ਗਏ।
ਹੂੰ
ਅਤੇ ਉਹ ਤੋਂ ਬਾਅਦ ਇਹਨਾਂ ਨੇ ਸਾਨੂੰ ਫੋਨ 'ਤੇ ਧਮਕੀਆਂ ਵੀ ਦਿੱਤੀਆਂ ਅਤੇ ਬੁੜੀਆਂ ਨੇ ਬੁੜੀਆਂ ਨੂੰ ਵੀ ਇਹਨਾਂ ਨੇ ਗਾਲੀ ਗਲੋਚ ਬਹੁਤ ਕੀਤੀ ਹੈਗੀ। ਹਾਂ, ਉਹ ਵੀਡੀਓ ਬਣਾਉਂਦੇ ਸੀਗੇ ਜੀ ਜਦੋਂ ਇਹਨਾਂ ਨੇ ਗੇਟ ਢਾਏ ਹੈਗੇ ਅਤੇ ਉਹਨਾਂ ਨੇ ਜੀ ਇਹਦੇ ਪਿੱਛੇ ਇੱਟਾਂ ਲੈ ਕੇ ਪੈ ਗਏ ਅਤੇ ਇਹ ਭੱਜ ਕੇ ਅੰਦਰ ਆ ਗਈਆਂ ਜੀ ਘਰੇ।
ਹੂੰ ਹੂੰ
ਇਹਨਾਂ ਦੇ ਜੀ ਆਪਦੇ ਘਰ ਵਾਲਿਆਂ ਦੇ ਜਿਹੜੇ ਜੀ ਆ ਗੁਆਂਢੀ ਹੈਗੇ ਇਹਨਾਂ ਦੇ, ਇਹਨਾਂ ਦੇ ਰਿਸ਼ਤੇਦਾਰ ਸੀ ਕੁਛ, ਇਹਨਾਂ ਦੇ ਆਪਦੇ ਭੈਣ ਭਰਾ ਦੇ ਵੀ ਚਾਚੇ ਤਾਇਆਂ ਦੇ ਮੁੰਡੇ ਸੀਗੇ ਜੀ।
ਠੀਕ ਹੈ। ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਦੀ ਇਹੀ ਮੰਗ ਕਰਦੇ ਹਾਂ ਜੀ, ਜਿੱਥੇ ਅਸੀਂ ਕੋਲੇ ਬਣਾਉਣਾ ਚਾਹੁੰਦੇ ਹੈਗੇ ਵੀ ਸਾਡੇ ਉੱਥੇ ਹੀ ਬਣਨ। ਇਹ ਜਦੋਂ ਅਸੀਂ ਕੋਲੇ ਬਣਾਉਣੇ ਆ ਜੀ, ਇਹ ਵਾਰ-ਵਾਰ ਢਾਉਂਦੇ ਹੈਗੇ ਜੀ। ਇਹ ਕਾਫੀ ਵਾਰ ਹੋ ਗਿਆ ਜੀ। ਸਾਨੂੰ ਤਾਂ ਇਹ ਬਸ ਇਹੀ ਗੱਲ ਇਹੀ ਚਾਹੁੰਦੇ ਆ ਜੀ ਪ੍ਰਸ਼ਾਸਨ ਅੱਗੇ ਵੀ ਬਸ ਇਹੀ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ ਜੀ।
ਆਂਟੀ ਜੀ, ਕੀ ਨਾਮ ਹੈ ਤੁਹਾਡਾ ਜੀ?
ਰਾਣੀ ਕੌਰ ਆ ਜੀ।
ਅਸਾਂ ਤੁਹਾਡੇ ਗੁਆਂਢੀਆਂ ਨੇ ਇਹ ਇਲਜ਼ਾਮ ਲਾਇਆ ਸੀਗਾ ਵੀ ਤੁਸੀਂ ਉਹਨਾਂ ਦੇ ਜਿਹੜੇ ਗੇਟ ਨੇ ਤੋੜ ਕੇ ਆਪਣੇ ਘਰ ਦੇ ਅੰਦਰ ਲੈ ਆਏ, ਕੀ ਕਹਿਣਾ ਚਾਹੋਗੇ ਇਹਦੇ ਲਈ?
ਉਹਨਾਂ ਨੇ ਲਾ ਤੇ ਜੀ, ਅਸੀਂ ਚੱਕ ਲਏ। ਉਹ ਧੱਕਾ ਨਜਾਇਜ਼ ਕਬਜ਼ਾ ਕਰਦੇ ਮੇਰੀ ਜਗ੍ਹਾ ਤੇ।
ਹੂੰ
ਜਿਨ੍ਹਾਂ ਤੋਂ ਜਗ੍ਹਾ ਮੈਂ ਲੈਤੀ ਉਹਨਾਂ ਨੇ ਉਹਨਾਂ ਨੇ ਵੀ ਉਹ ਤੋਂ ਹੀ ਲੈਤੀ ਹੈ।
ਹੂੰ
ਵੀ ਹੀ ਉਹ ਕਹਿੰਦਾ ਸਾਨੂੰ ਦੋਨਾਂ ਧਿਰਾਂ ਨੂੰ ਰਿਸ਼ਤਾ ਸਾਂਝਾ ਛੱਡਿਆ ਗਾ, ਫਿਰ ਇਹ ਕਿਵੇਂ ਕਬਜ਼ਾ ਕਰ ਸਕਦੇ ਨੇ? ਹੈਗਾ ਜੀ ਕੋਈ ਐਲਾਨ ਹੈਗਾ ਨਾ ਉਹਨੂੰ ਕਬਜ਼ਾ ਕਰਨ ਦਾ?
ਜਿਹੜੀ ਇਹ ਬਹੀ ਬਣੀ ਹੋਈ ਹੈ, ਇਹ ਸਰਕਾਰੀ ਹੈ ਜੀ ਬਹੀ ਇਹ?
ਹਾਂਜੀ, ਸਰਕਾਰੀ ਹੈ। ਇੰਟਰਲੋਕ ਪੈ ਗਈ ਜਦੋਂ ਸਰਕਾਰੀ ਹੋ ਗਈ, ਮਤਾ ਪਿਆ ਹੋਇਆ, ਸਾਰਾ ਕੁਛ ਹੋਇਆ ਹੋਇਆ।
ਹਾਂਜੀ।
ਤੇ ਹੋਰ ਵੀ ਕਾਫੀ ਕੁਝ ਕਹਿੰਦੇ ਆ ਵੀ ਸਾਨੂੰ ਇਹ ਤੰਗ ਪਰੇਸ਼ਾਨ ਕਰ ਰਹੇ ਨੇ ਜੀ।
ਮੈਨੂੰ ਕਰਦੇ ਨੇ ਤੰਗ ਪਰੇਸ਼ਾਨ ਤਾਂ ਹਰ ਵਕਤ, ਮੈਨੂੰ ਤੰਗ ਪਰੇਸ਼ਾਨ ਕਰਦੇ ਨੇ।
ਹਾਂਜੀ। ਹਾਂਜੀ।
ਇਹਦਾ ਪਿਓ ਆ ਜਿਹੜਾ ਦਾਰੂ ਪੀ ਕੇ ਸਾਹਮਣੇ ਮੂਤ ਕਰਦਾ, ਕਿਤੇ ਗਾਲਾਂ ਕੱਢਦਾ ਆ। ਜਿੱਦਣੇ ਪਹਿਲਾਂ ਕਾਲਜ ਚ ਆਏ ਨੇ, ਉਦਣੇ ਦਾਰੂ ਪੀ ਕੇ ਸਾਰੀ ਬੀਚ ਗਾਹ ਪਾਉਂਦਾ ਫਿਰਦਾ ਰਿਹਾ।
ਹੂੰ।
ਸਾਨੂੰ ਤੰਗ ਕਰਦੇ ਨੇ। ਮੈਨੂੰ ਜਦੋਂ ਮੇਰੇ ਘਰ ਵਾਲਾ ਸੀ ਉਦੋਂ ਕੋਈ ਪੁੱਛ ਕੇ ਨਹੀਂ, ਹੁਣ ਤੰਗ ਪਰੇਸ਼ਾਨ ਕਰਦੇ ਨੇ। ਹੁਣ ਮੇਰੀ ਚਾਰ ਵਾਰੀ ਤਾਂ ਕਮ- ਚਾਰ ਪੰਜ ਵਾਰੀ ਕੰਪਲੇਨ ਵਾ ਗਈ ਉੱਥੇ ਥਾਣੇ 'ਚ। ਕਹਿੰਦੇ ਸੀ ਚੱਲ ਜਾ ਚੱਕਦੀ ਝੋਲਾ ਜਾਂਦੀ ਹੈ, ਨਿਬੜ ਜਾਂਦਾ ਗਾ। ਮੈਂ ਕਿਸੇ ਨੂੰ ਨਹੀਂ ਸੱਦਿਆ ਸੀ ਆਪਦੇ ਸਕੇ ਸਕੇਲੇ ਨੂੰ, ਕਿਸੇ ਕੋਲੇ ਦੱਸਿਆ ਨਹੀਂ ਸੀ।
ਹੂੰ।
ਚੱਲ ਕੋਈ ਨਾ, ਮੈਂ ਕਹਿੰਦੀ ਸੀ ਮੇਰਾ ਇਕੱਲਾ ਬੇਟਾ ਗਾ, ਗਰੀਬ ਹਾਂ ਅਸੀਂ ਤਾਂ, ਵੀ ਕਿੱਥੋਂ ਕਰਾਂਗੇ।
ਹੂੰ।
ਤੇ ਜਦੋਂ ਜਾਂਦੇ ਸੀ ਜਾ ਕੇ ਮੁੜ ਆਉਂਦੇ ਹਾਂ, ਰਾਜੀ ਬੰਦਾ ਹੋ ਜਾਂਦਾ ਗਾ, ਪੰਚਾਇਤ ਕਰਾ ਦਿੰਦੀ ਆ, ਰਾਜੀ ਬੰਦਾ ਹੋ ਜਾਂਦਾ।
ਹੂੰ।
ਇਹ ਫੇਰ ਤੀਜੇ ਦਿਨ ਕੋਲੇ ਲਾ ਦਿੰਦੇ ਨੇ। ਅਸੀਂ ਚੱਕੇ ਨਹੀਂ ਸੀਗੇ, ਥਾਣੇਦਾਰ ਨੇ ਚਕਾਏ ਸੀਗੇ।
ਹੂੰ।
ਹੁਣ ਅਸੀਂ ਆਪ ਧੱਕੇ ਨਾਲ ਚੱਕੇ ਨੇ।
ਕਿੱਥੋਂ ਪੁਲਿਸ ਆਈ ਸੀ ਜੀ, ਕੋਲੇ ਢਾਹ ਕੇ ਗਈ ਹੈ ਜੀ?
ਉਹ ਮਹਿਲ ਕਲਾਂ ਤੋਂ ਜੀ, ਥਾਣੇ 'ਚੋਂ।
ਹੂੰ, ਕਦੋਂ ਆਏ ਸੀਗੇ ਜੀ ਉਹ?
ਸ਼ਾਮ ਛੇ ਵਜੇ ਸੱਤ ਵਜੇ ਆਏ ਸੀਗੇ ਜੀ।
ਹੂੰ। ਤੇ ਉਸ ਤੋਂ ਬਾਅਦ ਦੁਬਾਰਾ ਕੋਲੇ ਕੱਢੇ ਜੀ ਇਹਨਾਂ ਨੇ?
ਉਹ ਥਾਣੇਦਾਰ ਦਰਸ਼ਨ ਸਿੰਘ ਚੁਕਾ ਕੇ ਗਿਆ ਜੀ ਆਪ।
ਠੀਕ ਹੈ।
ਇਹ ਸਹੀ।
ਅੱਛਾ, ਦਿਨੇ ਢਾਹ ਤੇ ਰਾਤ ਨੂੰ ਇਹਨਾਂ ਦੁਬਾਰੇ ਬਣਾ ਲਏ?
ਹਾਂਜੀ ਹਾਂ।
ਠੀਕ ਹੈ।
ਰਾਤ ਨੂੰ ਫੇਰ ਗੇਟ ਕੱਚੇ ਕਰ ਲਏ।
ਹੂੰ।
ਨਾਲੇ ਮੈਨੂੰ ਧਮਕੀ ਦਿੰਦਾ ਜੀ ਮੈਂ ਸੌ ਬੰਦਾ ਇਕੱਠਾ ਕਰ ਲੂੰ, ਮੁੰਡਾ ਇਹਨਾਂ ਦਾ।
ਹੂੰ। ਅੱਛਾ, ਕੀ ਕਹੋਗੇ ਜਿਹੜੇ ਇਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਨੇ, ਉਹ ਬੇਬੁਨਿਆਦ ਹੈ ਜੀ?
ਬੇਮਨਿਆਦ ਹਾਂਜੀ।
ਕਿੰਨੇ ਬੱਚੇ ਤੁਹਾਡੇ ਜੀ?
ਚਾਰ ਗੁੱਡੀਆਂ ਨੇ ਜੀ, ਇੱਕ ਬੇਟਾ ਗਾ ਛੋਟਾ, ਦੋ ਵਿਆਹਤੀਆਂ, ਦੋ ਪੜ੍ਹਦੀਆਂ ਨੇ। ਬੇਟਾ ਬਾਰਾਂ ਪੜ੍ਹ ਕੇ ਘਰੇ ਹੀ ਆ ਜੀ। ਹਾਂਜੀ ਵੀਰੇ, ਸਾਡੇ ਗੇਟ ਪਹਿਲਾਂ ਤੋਂ ਹੀ ਰੱਖੇ ਹੋਏ ਨੇ। ਜਦੋਂ ਜਗ੍ਹਾ ਲੈਤੀ ਆ, ਨਿਆਵਾਂ ਧਰੀਆਂ ਨੇ, ਪਹਿਲਾਂ ਤੋਂ ਹੀ ਰੱਖੇ ਹੋਏ ਨੇ। ਉਦੋਂ ਸਾਨੂੰ ਕਿਸੇ ਨੇ ਰੋਕ ਟੋਕ ਨਹੀਂ ਕੀਤੀ ਹੈਗੀ। ਜਿਹਤੋਂ ਰਾ ਜਗ੍ਹਾ ਲੈਤੀ ਆ, ਉਹਨੇ ਰਸਤਾ ਮੈਨੂੰ ਖੂੰਜੇ ਤੇ ਕਰ ਛੱਡਿਆ ਗਾ।
ਅਸਲ ਵਿੱਚ ਹੁਣ ਮੇਨ ਮੁੱਦਾ ਕੀ ਹੈ ਜੀ, ਕਿਸ ਗੱਲ ਗੱਲ ਪਿੱਛੇ ਵਾਰ-ਵਾਰ ਲੜਾਈ ਹੋ ਰਹੀ ਹੈ?
ਵੀ ਬਸ ਵੀ ਹੀ ਰੋਕਦੇ ਨੇ ਜੀ, ਨਜਾਇਜ਼ ਕਬਜ਼ਾ ਕਰਦੇ ਆ।
ਹੂੰ।
ਰਸਤਾ ਤਾਂ ਮੈਨੂੰ ਸਾਂਝਾ ਛੱਡੇਗਾ। ਇਹ ਐਸ ਆਈ ਕੋਲੇ ਜਦੋਂ ਫੈਸਲਾ ਹੋਏਗਾ, ਉਹ ਕਹਿੰਦੇ ਅੱਜ ਇਹਦੇ ਇੱਕ ਬੇਟਾ ਗਾ, ਕੱਲ੍ਹ ਨੂੰ ਦੋ ਹੋ ਸਕਦੇ ਆ, ਚਾਰ ਹੋ ਸਕਦੇ ਆ। ਰਾਤ ਹੀ ਗੇਟ ਦਊਗਾ ਅਫਸਰ ਨੂੰ ਉਹਨਾਂ ਨੂੰ, ਰਾਤ ਹੀ ਬਾਹਰ ਦਊਂਗੀ ਮੈਂ।
ਹੂੰ। ਹੂੰ।
ਇਹ ਕਿਵੇਂ ਰੋਕ ਦੇਣਗੇ ਜੀ ਫਿਰ ਮੈਨੂੰ ਇੱਧਰ ਬਾਹਰ ਰੱਖਣ ਕੰਨੀਓ?